ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਫੇਰ ਅਸੀਂ ਪੰਜਾਬ ਦੇ ਇੱਕ ਅਹਿਮ ਮੁੱਦੇ ਤੇ ਗੱਲ ਕਰਾਂਗੇ। ਅੱਜ ਅਸੀਂ ਗੱਲ ਕਰਾਂਗੇ ਕੇਂਦਰੀ ਮੰਤਰੀ ਸਰਦਾਰ ਰਵਨੀਤ ਸਿੰਘ ਬਿੱਟੂ ਬਾਰੇ। ਮੇਰੀ ਸਰਦਾਰ ਰਵਨੀਤ ਸਿੰਘ ਬਿੱਟੂ ਨੂੰ ਬੇਨਤੀ ਹੈ ਕਿ ਉਹ ਲਗਾਤਾਰ ਸੂਬੇ ਦੀ ਸਰਕਾਰ ਨੂੰ, ਸੂਬੇ ਦੇ ਮੁੱਖ ਮੰਤਰੀ ਨੂੰ ਬਾਰ-ਬਾਰ ਚੈਲੰਜ ਕਰਦੇ ਆ, ਬਾਰ-ਬਾਰ ਚੈਲੰਜ ਕਰਦੇ ਆ ਕਿ ਮੇਰੇ ਤੇ ਮੁਕੱਦਮਾ ਦਰਜ ਕਰੋ। ਅੱਜ ਮੈਂ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪੂਰੀ ਜਥੇਬੰਦੀ ਉਹਨਾਂ ਨੂੰ ਚੈਲੰਜ ਕਰਦੀ ਹੈ ਕਿ ਤੁਸੀਂ ਸਰਦਾਰ ਸਾਹਿਬ, ਤੁਸੀਂ ਕੇਂਦਰ ਦੇ ਰਾਜ ਮੰਤਰੀ ਹੋ, ਤੁਸੀਂ ਰੇਲ ਰਾਜ ਮੰਤਰੀ ਹੋ, ਤੁਹਾਡੇ ਸੂਬੇ ਦੇ ਵਿੱਚੋਂ ਟ੍ਰੇਨਾਂ ਨਿਕਲ ਕੇ ਦੂਜੇ ਸੂਬਿਆਂ ਦੇ ਵਿੱਚ ਜਾਂਦੀਆਂ। ਤੁਸੀਂ ਮੈਨੂੰ ਦੱਸੋ ਕਿ ਉਹਨਾਂ ਟ੍ਰੇਨਾਂ ਦੇ ਉੱਤੇ ਸੂਬੇ ਦੀ ਖੇਤਰੀ ਭਾਸ਼ਾ ਪੰਜਾਬੀ ਭਾਸ਼ਾ ਦੇ ਵਿੱਚ ਲਿਖੀ ਹੋਈ ਕਿਆ ਲਿਪੀ ਮੌਜੂਦ ਵਾਲੀਆਂ ਪਲੇਟਾਂ ਹੈਗੀਆਂ? ਫਿਰੋਜ਼ਪੁਰ ਤੋਂ ਧਨਬਾਦ ਟ੍ਰੇਨ ਜਾਂਦੀ ਹੈ, ਉਹਦੇ ਉੱਤੇ ਕਿਆ ਤੁਸੀਂ ਦੱਸੋ ਤੁਹਾਡੀ ਖੇਤਰੀ ਭਾਸ਼ਾ ਦੇ ਵਿੱਚ ਪਲੇਟ ਲੱਗੀ ਹੋਈ ਹੈ? ਹਾਵੜਾ ਮੇਲ ਜਾਂਦੀ ਹੈ, ਇੱਥੋਂ ਕਲਕੱਤੇ ਤੱਕ ਜਾਂਦੀ ਹੈ। ਅਗਰ ਤੁਸੀਂ ਸਾਡਾ ਚੈਲੰਜ ਸਵੀਕਾਰ ਕਰਦੇ ਹੋ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਉਸ ਚੈਲੰਜ ਨੂੰ ਜਦੋਂ ਤੁਸੀਂ ਆਪਣੀ ਚੁਣੌਤੀ ਦੇ ਤੌਰ ਤੇ ਲਵੋਗੇ ਤੇ ਦੂਜੇ ਸੂਬਿਆਂ ਨੂੰ ਪਤਾ ਲੱਗੂਗਾ ਕਿ ਇਹ ਟ੍ਰੇਨ ਪੰਜਾਬ ਦੇ ਸੂਬੇ ਤੋਂ ਆਈ ਹੈ। ਤੇ ਤੁਸੀਂ ਇਹ ਕੰਮ ਕਰੋ, ਤੁਸੀਂ ਐਵੇਂ ਵਿਹਲੇ ਜਿਹੜੇ ਤੁਹਾਡੇ ਦੋਸਤ ਫਿਰੌਤੀਆਂ ਮੰਗਦੇ ਆ, ਜਿਹੜੇ ਕਿ ਰਾਜੀਵ ਰਾਜਾ ਵਰਗੇ, ਰਜੇਸ਼ ਅਤਰੀ ਵਰਗੇ, ਜਿਨ੍ਹਾਂ ਨੇ ਅੰਤਰਰਾਸ਼ਟਰੀ ਕਾਲਾਂ ਦੇ ਹਿਸਾਬ ਨਾਲ ਫਿਰੌਤੀ ਮੰਗੀ ਆ, ਤੁਸੀਂ ਬਾਰ-ਬਾਰ ਮੁੱਖ ਮੰਤਰੀ ਨੂੰ ਚੈਲੰਜ ਕਰਦੇ ਹੋ ਕਿ ਹਾਂਜੀ ਭਾਈ, ਤੁਸੀਂ ਮੇਰੇ ਤੇ ਮੁਕੱਦਮਾ ਦਰਜ ਕਰੋ, ਤੁਸੀਂ ਮੇਰੇ ਤੇ ਮੁਕੱਦਮਾ ਦਰਜ ਕਰੋ। ਤੁਹਾਨੂੰ ਇੱਕ ਗੱਲ ਦੱਸ ਦੇਵਾਂ, ਤੁਹਾਡੇ ਕੋਲ ਇੱਕ ਕਲੰਦਰਾ ਨਹੀਂ ਝੱਲਿਆ ਜਾਣਾ, ਇੱਕ ਸੱਤ ਇਕਵੰਜਾ ਦਾ ਕਲੰਦਰਾ ਨਹੀਂ ਝੱਲਿਆ ਜਾਣਾ। ਤੁਸੀਂ ਬਾਰ-ਬਾਰ ਬਾਰ-ਬਾਰ ਏਦਾਂ ਹੀ ਬਾਦਲਾਂ ਦਾ ਵਿਨਾਸ਼ ਆਇਆ ਸੀ, ਬਾਦਲਾਂ ਦੀ ਬੁੱਧੀ ਭ੍ਰਸ਼ਟ ਹੋ ਗਈ ਸੀ। ਉਹ ਕਹਿੰਦੇ ਸੀ ਕਿ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ ਉਹਨਾਂ ਦਾ ਕੱਖ ਨਾ ਰਵੇ। ਤੁਸੀਂ ਵੀ ਉਸ ਗੱਲ ਤੇ ਆ ਗਏ ਕਿ ਮੇਰੇ ਤੇ ਮੁਕੱਦਮਾ ਦਰਜ ਹੋਵੇ ਤੇ ਤੁਹਾਡੇ ਤੇ ਹੋ ਜਾਏਗਾ, ਕਿਉਂਕਿ ਕਹਿੰਦੇ ਵਿਨਾਸ਼ ਕਾਲੇ ਵਿਪਰੀਤ ਬੁੱਧੀ। ਤੁਸੀਂ ਬਾਰ-ਬਾਰ ਲੋਕਾਂ ਨੂੰ ਜੋ ਚੈਲੰਜ ਕਰਦੇ ਹੋ, ਤੁਹਾਨੂੰ ਜਿਹੜਾ ਕੰਮ ਮਿਲਿਆ ਉਹ ਕਰੋ। ਤੁਸੀਂ ਕੇਂਦਰ ਦੇ ਰਾਜ ਮੰਤਰੀ ਹੋ ਤੇ ਤੁਸੀਂ ਸਾਡੀ ਪੰਜਾਬੀ ਮਾਂ ਬੋਲੀ ਦੇ ਲਈ ਇੱਕ ਕੰਮ ਕਰੋ। ਜਿਹੜੀਆਂ ਟ੍ਰੇਨਾਂ ਪੰਜਾਬ ਦੇ ਵਿੱਚੋਂ ਜਾ ਕੇ ਦੂਜੇ ਸੂਬਿਆਂ ਦੇ ਵਿੱਚ ਜਾਂਦੀਆਂ, ਨਿਕਲ ਕੇ ਜਿਨ੍ਹਾਂ ਦਾ ਡਿਪਾਰਚਰ ਪੰਜਾਬ ਦੇ ਵਿੱਚੋਂ ਹੋ ਗਿਆ, ਉਹਨਾਂ ਟ੍ਰੇਨਾਂ ਦੇ ਉੱਤੇ ਪੰਜਾਬ ਦੀ ਤਖਤੀ ਲਵਾਓ, ਤਾਂ ਅਸੀਂ ਮੰਨੀਏ ਤੁਹਾਨੂੰ ਕਿ ਤੁਸੀਂ ਕੇਂਦਰ ਦੇ ਰਾਜ ਮੰਤਰੀ ਹੋ। ਐਵੇਂ ਗੱਲਾਂ ਕਰੀ ਜਾਣੀਆਂ ਕਿ ਮੈਨੂੰ ਮੈਂ ਮੁੱਖ ਮੰਤਰੀ ਦੇ ਘਰ ਦੇ ਬਾਹਰ ਆ ਗਿਆ, ਮੈਂ ਉਹਦੇ ਘਰ ਦੇ ਬਾਹਰ ਆ ਗਿਆ, ਇਸ ਗੱਲਾਂ ਨੂੰ ਛੱਡੋ। ਜਿਸ ਕੰਮ ਨੂੰ ਤੁਹਾਨੂੰ ਲਾਇਆ ਹੈ, ਉਹ ਕੰਮ ਕਰੋ। ਕਦੀ ਇੰਜਣਾਂ ਦੇ ਵਿੱਚ ਜਾ ਕੇ ਫੋਟੋਆਂ ਖਿਚਾ ਲੀਆਂ, ਕਦੀ ਮੁੱਖ ਮੰਤਰੀ ਦੇ ਘਰ ਦੇ ਬਾਹਰ ਫੋਟੋ ਖਿਚਾ ਲਈ, ਇਸ ਕੰਮ ਨੂੰ ਬੰਦ ਕਰ ਦਿਓ। ਪੰਜਾਬ ਪੱਖੀ ਕੰਮ ਕਰੋ, ਤੁਹਾਡੀ ਪੰਜਾਬ ਪੱਖੀ ਸੋਚ ਹੋਵੇ, ਸਾਨੂੰ ਵੀ ਪਤਾ ਲੱਗੇ ਕਿ ਕੇਂਦਰ ਦਾ ਕੋਈ ਰਾਜ ਮੰਤਰੀ ਲਾਇਆ। ਐਵੇਂ ਆਪਸੀ ਨਿੱਜੀ ਲੜਾਈ ਦੇ ਵਿੱਚ ਲੋਕਾਂ ਨੂੰ ਨਾ ਉਲਝਾਓ। ਇਹਦੇ ਨਾਲ ਹੀ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ। ਅਗਰ ਮੈਂ ਕੋਈ ਸ਼ਬਦ ਵੱਧ ਕਿਹਾ ਹੋਵੇ ਤੇ ਸੰਗਤ ਬਖਸ਼ਣ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ ਦੋਸਤੋ।